ਸਾਧੂ ਦੇ ਧਿਆਨ 'ਚ ਕੁਝ ਨਹੀਂ ਹੁੰਦਾ। ਜੇ ਕੁਝ ਧਿਆਨ ਵਿੱਚ ਹੈਗਾ ਹੈ ਨਾ, ਤਾਂ ਹਜੇ ਦੋ ਆ। ਧਿਆਨ 'ਚ ਕੁਝ ਨਹੀਂ ਹੁੰਦਾ। ਉਹ ਸਮੇਂ ਦੇ ਹਿਸਾਬ ਨਾਲ, ਜਿਸ ਤਰ੍ਹਾਂ ਜਦੋਂ ਗਾਂ ਦੇ ਕੋਲ ਵੱਛਾ ਆ ਜਾਵੇ, ਆਟੋਮੈਟਿਕਲੀ ਉਹਦਾ ਦੁੱਧ ਆ ਜਾਂਦਾ ਹੈ। ਦੁੱਧ ਅੰਦਰ ਹੈ, ਉਹਨੂੰ ਦੁੱਧ ਦਾ ਚਿੰਤਨ ਵੀ ਨਹੀਂਗਾ। ਉਹ ਨਹੀਂ ਕਹਿੰਦੀ ਕਿ ਮੇਰੇ ਕੋਲ ਦੁੱਧ ਹੈ, ਮੇਰੇ ਕੋਲ ਦੁੱਧ ਹੈ। ਪਰ ਜਿਉਂ ਨਾਲ ਬੱਚਾ ਆਇਆ ਤਾਂ ਦੁੱਧ ਆਪਣੇ ਆਪ ਹੀ ਨਿਕਲ ਆ ਜਾਂਦਾ ਹੈ। ਤੋ ਇਸ ਤਰ੍ਹਾਂ ਜਦੋਂ ਵੀ ਕੋਈ ਸਾਧਕ ਆਂਦਾ, ਜਿਸ ਹਿਸਾਬ ਦਾ ਅਗਾੜੀ ਸਾਧਕ ਆਂਦਾ ਹੈ, ਸਾਧੂਆਂ ਕੋਲੋਂ ਜਿਹੜਾ ਅੰਮ੍ਰਿਤ ਹੈ ਉਹ ਨਿਕਲਦਾ ਹੈ।
ਜੀ।
ਪਰ ਸਾਧੂ ਨੂੰ ਕੁਝ ਨਹੀਂ ਪਤਾ ਹੁੰਦਾ। ਇਹੀ ਗੱਲ ਆ, ਕਿਉਂਕਿ ਸੰਸਾਰੀ ਨੂੰ ਪਤਾ ਹੁੰਦਾ ਹੈ ਔਰ ਸੰਸਾਰੀ ਜਿਹੜਾ ਹੈ ਹੋਰ ਜਾਣਨਾ ਚਾਹੁੰਦਾ ਹੈ।
ਜੀ।
ਸਾਧੂ ਕੁਝ ਜਾਣਨਾ ਨਹੀਂ ਚਾਹੁੰਦਾ, ਕਿਉਂਕਿ ਉਸਨੇ ਉਸ ਚੀਜ਼ ਨੂੰ ਜਾਣ ਲਿਆ ਜਿਹਨੂੰ ਜਾਣ ਕੇ ਸਾਰਾ ਕੁਝ ਜਾਣਿਆ ਗਿਆ ਹੈ। ਸਵੇਤ ਕੇਤੂ ਹੋਏ ਆ, ਮਹਾਂਪੁਰਖ ਹੋਏ ਆ, ਵੇਦਾਂ ਚ ਜ਼ਿਕਰ ਇਹਨਾਂ ਦਾ। ਤੇ ਉਹ ਕਹਿੰਦੇ ਵੀ, ਉਹ ਆਪਣੇ ਪਿਤਾ ਨੂੰ ਕਹਿੰਦਾ ਵੀ ਮੈਂ ਗਿਆਨ ਹਾਸਲ ਕਰਨਾ ਹੈ।
ਜੀ।
ਕਹਿੰਦੇ ਜਾ ਗੁਰੂ ਕੋਲ ਜਾ। ਕਹਿੰਦਾ ਠੀਕ ਆ। ਗੁਰੂ ਕੋਲ ਗਿਆ, ਕਈ ਮਹੀਨੇ ਉੱਥੇ, ਕਈ ਸਾਲ ਉਹਦੇ ਕੋਲ ਰਿਹਾ ਜੀ। ਉਹਨੇ ਗਿਆਨ ਹਾਸਲ ਕੀਤਾ। ਜਦੋਂ ਪੂਰਾ ਗਿਆਨ ਹੋ ਗਿਆ ਉਹਨੂੰ ਵੇਦਾਂ ਦਾ, ਸਭ ਦਾ, ਤੇ ਕਹਿੰਦੇ ਨੇ ਤਿੰਨ ਚਾਰ ਖੋਤਿਆਂ ਦੇ ਉੱਤੇ ਉਹਨੇ ਕਿਤਾਬਾਂ ਭਰ ਲਈਆਂ ਤੇ ਵਾਪਸ ਘਰ ਨੂੰ ਆ ਗਿਆ।
ਜੀ।
ਪਿਓ ਨੇ ਦੇਖਿਆ ਇਹ ਗਧੇ ਆਪਣਾ ਗਧਿਆਂ ਦੇ ਉੱਤੇ ਕਿਤਾਬਾਂ ਲੋਡ ਕਰਕੇ ਤੇ ਆ ਰਿਹਾ ਏ।
ਜੀ।
ਉਹਦੀ ਚਾਲ ਦੇਖੀ, ਚਾਲ ਤੋਂ ਪਤਾ ਲੱਗਦਾ। ਉਹ ਕਹਿੰਦਾ ਠਹਿਰ ਜਾ, ਪੈਰ ਅੰਦਰ ਨਾ ਰੱਖੀਂ। ਕਹਿੰਦਾ ਕਿਉਂ? ਕਹਿੰਦਾ ਸਿੱਖ ਆਇਆ ਹੈ? ਕਹਿੰਦਾ ਹਾਂ ਸਿੱਖ ਆਇਆ ਹੈ। ਕਹਿੰਦਾ ਮੈਂ ਤੇਰਾ ਟੈਸਟ ਲੈਣਾ ਹੈ, ਦੱਸ। ਉਹਨੇ ਫਲਾਣਾ ਸ਼ਲੋਕ, ਕਹਿੰਦਾ ਫਲਾਣੇ ਗ੍ਰੰਥ 'ਚ, ਫਲਾਣੀ ਚੀਜ਼ ਫਲਾਣੇ ਗ੍ਰੰਥ 'ਚ, ਸਾਰਾ ਕੁਝ ਉਹਨੂੰ ਪਤਾ ਸੀ। ਨਾਲ ਨਾਲ ਗ੍ਰੰਥ ਖੋਲ੍ਹੀ ਜਾਵੇ, ਆਹ ਦੇਖੋ। ਕਹਿੰਦੇ ਕੁਝ ਨਹੀਂ ਸਿੱਖਿਆ। ਕਹਿੰਦਾ ਕੀ ਤੂੰ ਉਹ ਸਿੱਖ ਲਿਆ ਹੈ ਜਿਹਨੂੰ ਸਿੱਖ ਕੇ ਸਭ ਕੁਝ ਸਿੱਖਿਆ ਜਾਂਦਾ ਹੈ? ਕਹਿੰਦਾ ਉਹ ਸਿੱਖ ਲਿਆ? ਕਹਿੰਦਾ ਉਹ ਤਾਂ ਮੈਂ ਸਿੱਖਿਆ ਹੀ ਨਹੀਂ। ਉਸ ਵੇਲੇ ਸ਼ਲੋਕ ਵੀ ਆਉਂਦਾ, ਕਸਮਿਨ ਨੂੰ ਭਗਵੋ ਵਿਗਿਆਤੇ ਸਰਵਿਦਮ ਵਿਗਿਆਤਮ ਭਾਵਤਿ। ਉਹ ਸਿੱਖ ਜਿਹਦੇ ਸਿੱਖਣ ਨਾਲ ਸਾਰਾ ਕੁਝ ਸਿੱਖਿਆ ਜਾਵੇ, ਕਿਉਂਕਿ ਕਿੰਨਾ ਕੁ ਸਿੱਖ ਲਏਗਾ? ਕਿ ਹੁਣ ਅੱਜ ਜਿਸ ਤਰ੍ਹਾਂ ਕੁਝ ਸਾਡੇ ਪ੍ਰਚਾਰਕ ਵਗੈਰਾ ਉਹ ਦਿਮਾਗ ਦੇ ਨੂੰ ਸਮਝਣ ਦੀ ਗੱਲ ਕਰਦੇ ਆ।
ਜੀ।
ਦਿਮਾਗ ਨੇ ਸਮਝਣਾ ਨਹੀਂਗਾ ਕਿ ਦਿਮਾਗ ਕਿੰਨਾ ਕੁ ਸਮਝ ਲੇਗਾ, ਇੱਕ ਹੱਦ ਆ।
ਜੀ।
ਹੈ ਨਾ? ਉਹ ਤੇ ਸਾਇੰਸ ਇਹ ਵੀ ਦੱਸਦੀ ਵੀ ਆਪਾਂ ਸਿਰਫ 1 ਕਿ 2% ਆਪਣਾ ਦਿਮਾਗ ਵਰਤਦੇ ਆ, ਵੱਧ ਤੋਂ ਵੱਧ 10% ਵਰਤ ਲੈਂਦੇ ਆ, ਉਸ ਤੋਂ ਅੱਗੇ ਤੇ ਮਨੁੱਖ ਵਰਤ ਹੀ ਨਹੀਂ ਸਕਦਾ।
ਜੀ।
ਸੋ ਦਿਮਾਗ ਨਾਲ ਸਮਝਣ ਦਾ ਵਿਸ਼ਾ ਨਹੀਂਗਾ, ਸੋਚਿਆ ਸੋਚ ਨਾ ਹੋਵੇ। ਜੋ ਖਿਆਲੋਂ ਮੇਂ ਆ ਗਿਆ ਖੁਦਾ ਕਿਆ ਹੁਆ। ਜਦੋਂ ਵੀ ਕੋਈ ਚੀਜ਼ ਖਿਆਲ 'ਚ ਆ ਗਈ ਹੈ ਨਾ, ਉਹ ਜਿਹੜੀ ਜੜ੍ਹ ਹੋ ਜਾਂਦੀ ਆ।
ਉਹ ਤੁਹਾਡੇ ਅਧੀਨ ਹੋ ਜਾਂਦੀ ਆ। ਜਿਸ ਚੀਜ਼ ਨੂੰ ਮਨ ਨੇ ਸਮਝ ਲਿਆ, ਮਨ ਦੇ ਅਧੀਨ ਹੋ ਗਈ ਆ, ਮਨ ਦੇ ਵਿੱਚ ਆ ਗਈ ਨਾ ਤੇ ਮਨ ਦੀ ਇੱਕ ਹੱਦ ਆ, ਇੱਕ ਆਦ ਆ, ਇੱਕ ਅੰਤ ਆ, ਤੇ ਫਿਰ ਜਿਹੜੀ ਉਹਦੇ ਵਿੱਚ ਆਈ ਆ ਉਹ ਤੇ ਫਿਰ ਮਨ ਤੋਂ ਵੀ ਛੋਟੀ ਹੋ ਗਈ।
ਜੀ। ਜੀ।
ਤਾਂ ਹੀ ਮਾਰੇ ਨਾ, ਮਨ ਮਾਰਿਆ ਤੋ ਹਰ ਜਾਣਿਆ, ਮਨ ਮਾਰੇ ਬਿਨ ਭਗਤ ਨਾ ਹੋਈ। ਤੋ ਗੱਲ ਹੀ ਮਨ ਤੋਂ ਪਰੇ ਜਾਣ ਦੀ, ਨਾ ਕਿ ਮਨ ਰਾਹੀਂ ਕੁਝ ਸਮਝਣ ਦੀ।
ਜੀ।
ਜਿਹੜਾ ਸਮਝਣਾ ਹੈ ਸੰਸਾਰ ਆ, ਤੇ ਜਿਹੜਾ ਸਮਝ ਤੋਂ ਵੀ ਪਰੇ ਚਲੇ ਜਾਣਾ
ਜੀ।
ਉਹ ਜਿਹੜਾ ਹੈ ਅਧਿਆਤਮਕ ਆ। ਕਹਿੰਦਾ ਤੂੰ ਸਾਰਾ ਕੁਝ ਸਮਝ ਲਿਆ, ਬਟ ਤੂੰ ਉਸ ਨੂੰ ਨਹੀਂ ਸਮਝਿਆ ਜਿਹਨੂੰ ਸਮਝ ਕੇ ਸਾਰਾ ਕੁਝ ਸਮਝਿਆ ਜਾਂਦਾ ਹੈ। ਕਹਿੰਦਾ ਤੇਰੀ ਵਿੱਦਿਆ ਪੂਰੀ ਨਹੀਂ ਹੋਈ, ਜਾ ਵਾਪਸ ਚੱਲ। ਚਲੇ ਜਾਂਦਾ ਹੈ ਗੁਰੂ ਕੋਲ ਜਾ ਕੇ ਕਹਿੰਦਾ ਮਹਾਰਾਜ ਮੈਨੂੰ ਉਹ ਸਿਖਾ ਲਓ ਜਿਹਨੂੰ ਸਮਝ ਕੇ ਸਾਰਾ ਕੁਝ ਸਮਝਿਆ ਜਾਂਦਾ ਹੈ। ਕਹਿੰਦਾ ਵੀ ਉਹ ਸਿੱਧਾ ਨਹੀਂ ਸਿਖਾ ਲਿਆ ਜਾਂਦਾ, ਉਹ ਸਿੱਧਾ ਸਿਖਾਲਿਆ ਹੀ ਨਹੀਂ ਜਾ ਸਕਦਾ, ਉਹ ਇਨਡਾਇਰੈਕਟ ਟੀਚਿੰਗਸ ਆ ਕਹਿੰਦੇ ਫਿਰ ਮੈਂ ਸਿੱਖਣਾ ਚਾਹੁੰਦਾ।
ਜੀ।
ਕਹਿੰਦੇ ਠੀਕ ਆ। ਗੁਰੂ ਕਹਿੰਦਾ ਵੀ ਮੇਰੇ ਆਸ਼ਰਮ ਦੇ ਵਿੱਚ 10 ਗਾਵਾਂ ਨੇ ਇਹਨਾਂ ਨੂੰ ਪਹਾੜਾਂ ਤੇ ਲੈ ਜਾ ਜਦੋਂ 10,000 ਹੋ ਜਾਣਗੀਆਂ ਵਾਪਸ ਆ ਜਾਈਂ, ਬਸ ਇਹੀ ਮੈਂ ਦੱਸ ਸਕਦਾ।
ਜੀ। ਜੀ।
ਠੀਕ ਆ ਮਹਾਰਾਜ, ਮੈਂ ਤੇ ਉਹ ਸਿੱਖਣਾ ਹੈ ਜਿਹਦੇ ਸਿੱਖਣਾ ਸਾਰਾ ਕੁਝ ਸਿੱਖਿਆ ਜਾਵੇ। ਤੇ ਮਹਾਰਾਜ ਚਲੇ ਜਾਂਦਾ ਹੈ, ਸਮਾਂ ਨਿਕਲ ਜਾਂਦਾ ਹੈ ਹੌਲੀ ਹੌਲੀ। ਉਹ ਪਹਿਲਾਂ ਸੰਸਾਰ ਤੋਂ ਦੂਰ ਸੀ ਸੰਸਾਰ ਛੁੱਟਣਾ ਸ਼ੁਰੂ ਹੋ ਜਾਂਦਾ ਹੈ।
ਜੀ।
ਜਿੰਨਾ ਸੰਸਾਰ 'ਚ ਆਪਾਂ ਹੈ, ਚੰਗਾ ਮੰਦਾ ਉੱਚਾ ਨੀਵਾਂ ਇਤਿਆਦਿ, ਸਾਨੂੰ ਉਹਦੀ ਬੋਧ ਹੁੰਦੀ ਹੈ।
ਜੀ।
ਹੌਲੀ ਹੌਲੀ ਜਿਉਂ-ਜਿਉਂ ਪੰਜਾਂ ਤੱਤਾਂ ਨਾਲ ਰਹਿਣ ਲੱਗਾ, ਉਹਨੂੰ ਆਪਣਾ ਵੀ ਭੁੱਲਣਾ ਸ਼ੁਰੂ ਹੋ ਗਿਆ। ਹੁਣ ਪਾਣੀ ਦੇ ਨਾਲ ਬੈਠਾ ਏ, ਹੋਰ ਕੁਝ ਨਹੀਂਗਾ ਉਹਨੂੰ ਪਤਾ ਕੇਵਲ ਪਾਣੀ ਦੀ ਬੋਧ ਆ।
ਜੀ।
ਸਾਨੂੰ ਪਾਣੀ ਦੀ ਬੋਧ ਨਹੀਂ, ਪਾਣੀ ਦੇ ਨਾਲ ਸਾਨੂੰ ਬਹੁਤ ਚੀਜ਼ਾਂ ਦੀ ਬੋਧ ਆ। ਦਰਖਤ ਥੱਲੇ ਬੈਠਾ ਏ ਤਾਂ ਕੇਵਲ ਦਰਖਤ ਦੀ ਬੋਧ ਆ। ਸਮੁੰਦਰ ਜੋ ਵੀ ਕੁਝ ਹੈ, ਪੱਤੇ ਦੇ ਲਾਗੇ ਬੈਠਾ ਹੈ ਤੇ ਪੱਤੇ ਦੀ ਬੋਧ ਆ। ਸ਼ਾਸਤਰ ਕਹਿੰਦੇ ਨੇ ਵੀ ਹੌਲੀ ਹੌਲੀ ਇੱਕ ਐਸਾ ਸਮਾਂ ਆਇਆ ਉਹਨੂੰ ਗਿਣਨਾ ਵੀ ਭੁੱਲ ਗਿਆ। ਫਿਰ ਗਾਵਾਂ ਨੇ ਜਾ ਕੇ ਦੱਸਿਆ ਕਿ ਸਵੇਤ ਕੇਤੂ ਅਸੀਂ 10,000 ਹੋ ਗਈਆਂ ਵਾਂ, ਵਾਪਸ ਚੱਲੀਏ।
ਜੀ।
ਠੀਕ ਹੈ ਨਾ? ਜਦੋਂ ਬੰਦਾ ਆਪਣੀ ਅੰਦਰ ਦੀ ਆਵਾਜ਼ ਨੂੰ, ਆਪਣੇ ਅੰਦਰ ਦੇ ਡਾਇਲੌਗ ਨੂੰ ਬੰਦ ਕਰ ਦੇ, ਤਾਂ ਸਾਰਾ ਬ੍ਰਹਮੰਡ ਫਿਰ ਬੋਲਣਾ ਸ਼ੁਰੂ ਕਰਦਾ ਹੈ ਉਹਦੇ ਨਾਲ। ਫਿਰ ਪੱਤਾ ਪੱਤਾ ਦੇਤਾ ਹੈ ਪਤਾ ਤੇਰਾ, ਮੈਂ ਹੀ ਥਾ ਜੋ ਦੇਖ ਨਾ ਸਕਾ। ਤਾਂ ਸਭ ਫਿਰ ਸਾਰਾ ਕੁਝ ਉਧਰ ਦਾ ਹੀ ਸੰਕੇਤ ਹੋ ਰਿਹਾ ਹੈ।
ਜੀ।
ਹੁਣ ਲੱਗਦਾ ਹੈ ਕਿ ਯਾਰ ਉਧਰ ਦਾ ਕੋਈ ਸੰਕੇਤ ਹੀ ਨਹੀਂਗਾ ਸਾਰਾ ਮੈਨੂੰ, ਪਰ ਜਦੋਂ ਉਸ ਅਵਸਥਾ 'ਚ ਜਾ ਕੇ ਸਾਰਾ ਕੁਝ ਉਧਰ ਦਾ ਹੀ ਸੰਕੇਤ ਸੀ ਉਹਦੇ ਤੋਂ ਬਿਨਾਂ ਕੁਝ ਸੀ ਨਹੀਂ।
ਜੀ। ਜੀ।
ਉਹ ਕਰਦਾ ਕਰਦਾ ਉਹਨੂੰ ਗਾਵਾਂ ਨੇ ਕਿਹਾ ਵੀ ਹੁਣ ਸਵੇਤ ਕੇਤੂ ਅਸੀਂ 10,000 ਹੋ ਗਈਆਂ ਵਾਂ, ਚੱਲ ਵਾਪਸ ਚੱਲੀਏ। ਤਾਂ ਫਿਰ ਉਹ ਗਾਵਾਂ ਨੂੰ ਲੈਂਦਾ ਹੈ ਵਾਪਸ। ਤੇ 10,000 ਗਾਵਾਂ ਜਦੋਂ ਉਹਨਾਂ ਦੀਆਂ ਟੱਲ ਤੇ ਸਾਰਾ ਕੁਝ ਖੜਕਦਾ ਹੈ ਤੇ ਗੁਰੂ ਪ੍ਰਸੰਨ ਹੁੰਦਾ ਹੈ। ਤੇ ਗੁਰੂ ਸਾਰਿਆਂ ਨੂੰ ਕਹਿੰਦਾ ਆਓ ਆਓ ਤੁਹਾਨੂੰ ਇੱਕ ਮੈਂ ਕਰਾਮਾਤ ਦਿਖਾਲਾਂ।
ਜੀ।
ਸਾਰਿਆਂ ਨੂੰ ਲੈ ਕੇ ਉੱਪਰ ਛੱਤ ਤੇ ਚੜ੍ਹ ਜਾਂਦਾ ਹੈ। ਤਾਂ ਇਸ ਤਰ੍ਹਾਂ ਪੁਆਇੰਟ ਕਰਕੇ ਕਹਿੰਦਾ ਹੈ ਦੇਖੋ ਦੇਖੋ ਦੇਖੋ, 10,000 ਤੇ ਇੱਕ ਗਾਂ ਆ ਰਹੀ ਹੈ। ਤਾਂ ਉਹ ਵੀ ਗਾਂ ਬਣ ਗਿਆ ਸੀ। ਭਾਵ ਉਹ ਵੀ ਜਿੱਥੇ ਸੀ ਉਹਦੇ ਵਰਗਾ ਹੀ ਬਣ ਗਿਆ ਸੀ, ਉਹਦਾ ਆਪਾਪਨ ਹੈ ਹੀ ਨਹੀਂ ਸੀ ਉਹ ਅਹੰਕਾਰ ਜਿਹੜਾ ਸੀ ਉਹ ਨਿਰੰਕਾਰ ਬਣ ਚੁੱਕਾ ਸੀ।
ਜੀ। ਜੀ।
ਜਿਵੇਂ ਪਾਣੀ ਨੂੰ ਜਿਸ ਰੰਗ 'ਚ ਵੀ ਪਾ ਦੋ ਉਸੇ ਰੰਗ ਹੋ ਜਾਂਦਾ ਹੈ। ਤਾਂ ਉਹਦਾ ਆਪਣਾਪਨ ਜਿਹੜਾ ਸੀ ਉਹ ਖਤਮ ਹੋ ਗਿਆ। ਤਾਂ ਉਸਨੇ ਉਸ ਨੂੰ ਜਾਣ ਲਿਆ ਜਿਹਦੇ ਜਾਣਨ ਨਾਲ ਸਾਰਾ ਕੁਝ ਜਾਣਿਆ ਜਾਂਦਾ ਹੈ। ਤੇ ਆਪਣੀ ਸ਼ੁਰੂਆਤ ਇਹੀ ਹੋਈ ਸੀ ਕਿ ਸਭ ਤੋਂ ਪਹਿਲਾਂ ਬੰਦੇ ਨੂੰ ਆਪਣੇ ਆਪ ਦੀ ਹੋਂਦ ਦਾ ਪਤਾ ਲੱਗਦਾ ਹੈ, ਫਿਰ ਉਹ ਇਸ ਹੋਂਦ ਨੂੰ ਦੁਨੀਆ 'ਚ ਗਵਾ ਲੈਂਦਾ ਹੈ, ਤਨ 'ਚ ਗਵਾ ਲੈਂਦਾ ਹੈ, ਮਨ 'ਚ ਗਵਾ ਲੈਂਦਾ ਹੈ, ਵਿਚਾਰਾਂ 'ਚ ਗਵਾ ਲੈਂਦਾ, ਚੰਗੇ ਮੰਦੇ 'ਚ, ਨਰਕ ਸਵਰਗ 'ਚ ਗਵਾ ਲੈਂਦਾ ਹੈ, ਰੱਬ ਤੇ ਸ਼ੈਤਾਨ ਦੇ ਵਿੱਚ ਗਵਾ ਲੈਂਦਾ ਹੈ। ਉਹ ਸਾਰੀਆਂ ਮਾਨਤਾਵਾਂ ਦੇ ਵਿੱਚ ਉਹ ਗਵਾ ਜਾਂਦਾ ਹੈ, ਖਤਮ ਹੋ ਜਾਂਦਾ ਹੈ।
ਜੀ।
ਤੇ ਫਿਰ ਉਸ ਤੋਂ ਬਾਅਦ ਉਹਨੂੰ ਜਦੋਂ ਅਹਮ ਦਾ ਪਤਾ ਲੱਗਦਾ ਹੈ, ਕਾਰ ਤੋਂ ਰਹਿਤ ਹੋ ਕੇ, ਤਾਂ ਉਹ ਫਿਰ ਸਵੇਤ ਕੇਤੂ ਬਣ ਜਾਂਦਾ ਹੈ। ਉਹ ਬ੍ਰਹਮ ਗਿਆਨੀ ਕੁਝ ਜਾਣਦਾ ਨਹੀਂਗਾ।
ਜੀ।
ਆਹ ਬ੍ਰਹਮ ਗਿਆਨੀ ਦੀ ਅਵਸਥਾ ਜੇ ਸਵੇਤ ਕੇਤੂ 10,000 ਤੇ ਇੱਕ ਗਾਵਾਂ ਵਾਲੀ।
ਜੀ। ਜੀ।
ਤੋ ਸਹੀ ਮਾਇਨੇ 'ਚ ਇਹੀ ਬ੍ਰਹਮ ਗਿਆਨੀ ਹੈ। ਹਾਂ, ਜਦੋਂ ਕੋਈ ਗੱਲਬਾਤ ਕਰਦਾ ਹੈ ਉਸ ਤਰ੍ਹਾਂ ਦੇ ਰੂਪ ਰੰਗ ਨਾਲ, ਫਿਰ ਉਹ ਉਸੇ ਤਰ੍ਹਾਂ ਦੀ ਵਿਸਤਾਰ ਵਿਚਾਰ ਕਰਦਾ ਹੈ। ਉਹਦਾ ਆਪਾਪਨ ਕੁਝ, ਉਹਦਾ ਏਜੰਡਾ ਨਹੀਂ ਹੁੰਦਾ।
ਜੀ।
ਸਾਡਾ ਏਜੰਡਾ ਹੈ, ਸਵੇਰੇ ਉੱਠ ਕੇ ਏਜੰਡਾ ਹੈ, ਆਹ ਕਰਨਾ ਏਜੰਡਾ ਹੈ। ਤੋ ਏਜੰਡਾ ਜਿਹੜਾ ਇੱਕ ਆਦਿ ਦਾ ਇੱਕ ਅੰਤ ਆ, ਏਜੰਡਾ ਦਾ ਵੀ ਦੁੱਖ ਮਿਲੇਗਾ ਸੁੱਖ ਮਿਲੇਗਾ, ਤੋ ਇਹ ਫਿਰ ਦੁੱਖ ਸੁੱਖ ਦਾ ਜਿਹੜਾ ਹੈ ਸਿਸਟਮ ਸ਼ੁਰੂ ਹੁੰਦਾ ਹੈ। ਏਜੰਡਾ ਤੋਂ ਬਿਨਾਂ ਉਹਨਾਂ ਦਾ ਜੀਵਨ ਸ਼ੁਰੂ ਹੁੰਦਾ ਹੈ।
ਜੀ।
ਹਾਂ, ਤੋ ਬ੍ਰਹਮ ਗਿਆਨੀ ਨਿਰਵਿਚਾਰ।
ਸੋ ਮਹਾਰਾਜ ਜਿਹੜੇ ਮਹਾਰਾਜ ਦੀ ਹਜ਼ੂਰੀ 'ਚ ਰਹਿੰਦੇ, ਸੇਵਾ ਕਰਦੇ ਜਿਹੜੇ, ਤੇ ਉਹਨਾਂ ਦੇ ਮਨਾਂ 'ਚ ਤਾਂ ਵਿਚਾਰ ਚੱਲਦੀ ਰਹਿੰਦੀ ਸੇਵਾ ਬਾਰੇ।
ਹਾਂ, ਉਹ ਜਿਹੜੀ ਸੇਵਾ ਹੈ ਉਹ ਗੁਰੂ ਦੇ ਨਿਮਿਤ ਆ ਨਾ, ਸਾਰਾ ਕੁਝ ਵਿਚਾਰ ਹੀ ਗੁਰੂ ਦਾ ਹੈ।
ਜੀ।
ਜਦੋਂ ਇਹ ਵੀ ਇੱਕ ਅਵਸਥਾਵਾਂ ਹੁੰਦੀਆਂ ਮਹਾਰਾਜ, ਕਈ ਵਾਰੀ ਨਾ ਜਿਸ ਤਰ੍ਹਾਂ ਹੁਣ ਕਲਗੀਧਰ ਸੱਚੇ ਪਾਤਸ਼ਾਹ ਕਹਿ ਲਓ, ਉਹਨਾਂ ਦੇ ਨਾਲ ਜਿਹੜੇ ਸਿੰਘ ਹੋਣਗੇ ਇਸ ਅਵਸਥਾ ਵਾਲੇ ਵੀ ਹੋਣਗੇ, ਪਰ ਕਈ ਆਪਣੇ ਆਪ ਨੂੰ ਗੁਰੂ ਦੀ ਸੇਵਾ ਦੇ ਕਰਕੇ, ਗੁਰੂ ਦੇ ਕਾਰਨਾਂ ਕਰਕੇ ਉਹ ਸੰਸਾਰ 'ਚ ਵਿਚਰਦੇ ਆ, ਸੰਸਾਰੀ ਬਣ ਕੇ ਰਹਿੰਦੇ, ਉਹ ਵੀ ਪ੍ਰਵਾਨ ਆ, ਕਿਉਂਕਿ ਕੰਮ ਗੁਰੂ ਵਾਸਤੇ ਕਰ ਰਹੇ ਆ ਨਾ।
ਜੀ। ਜੀ ਮਹਾਰਾਜ। ਜੀ। ਜੀ।
ਤੋ ਮੈਂ ਇੱਕ ਤੱਤਵੇਤਾ ਬ੍ਰਹਮ ਗਿਆਨੀ ਦੀ ਗੱਲ ਕਰ ਰਿਹਾ ਬਟ ਇਸ ਦੇ ਬਾਵਜੂਦ ਵੀ ਗੁਰੂ ਮਹਾਰਾਜ ਦੇ ਨਾਲ ਸਾਰੇ ਤੱਤਵੇਤਾ ਸਿੰਘ ਸੀ, ਬਟ ਉਹ ਆਪਣੇ ਆਪ ਨੂੰ ਸੰਸਾਰਕ ਵਿਹਾਰਾਂ ਦੇ ਵਿੱਚ ਢਾਲਦੇ ਸੀ।
ਜੀ ਮਹਾਰਾਜ।
ਕਿਉਂ? ਗੁਰੂ ਵਾਸਤੇ, ਪ੍ਰੇਮ ਦੇ ਵਿੱਚ।
ਜੀ।
ਹੁਣ ਪ੍ਰੇਮ ਦੇ ਵਿੱਚ ਬਿਧੀ ਚੰਦ ਨੇ ਘੋੜੇ ਵੀ ਚੋਰੀ ਕੀਤੇ।
ਜੀ।
ਚੋਰੀ ਕਰਨੀ ਮਾੜੀ ਆ, ਪ੍ਰੇਮ 'ਚ ਕੀਤੀ ਆ, ਪ੍ਰਵਾਨ।
ਜੀ। ਹਾਂਜੀ।
ਹਾਂ, ਫਿਰ ਉੱਥੇ ਉਹ ਇੱਕ ਹੋਰ ਪਰਸਪੈਕਟਿਵ ਆ ਜਾਂਦਾ।
ਜੀ ਮਹਾਰਾਜ।
ਹਾਂ, ਕਿਸੇ ਵੀ ਇੱਕ ਪਰਸਪੈਕਟਿਵ ਨਾਲ ਤੁਸੀਂ ਸੰਸਾਰ 'ਚ ਜਵਾਬ ਨਹੀਂ ਲੈ ਸਕਦੇ।
ਜੀ।
ਕੋਈ ਇਹ ਨਹੀਂ ਕਹਿ ਸਕਦਾ ਵੀ ਇਸ ਤਰ੍ਹਾਂ ਹੀ ਸਮਝਣਾ ਹੈ, ਅਨੰਤ ਤਰ੍ਹਾਂ ਤੁਸੀਂ ਸਮਝ ਸਕਦੇ।